ਕੋਈ ਰਿਕ੍ਰੀਏਸ਼ਨ ਆ, ਉਹਨਾਂ ਨੂੰ ਬਿਨਾਂ ਕਰਜ਼ਾ ਚੱਕਿਓਂ ਪੂਰਾ ਕਰ ਸਕੇ, ਉਹਨੂੰ ਲਿਵਿੰਗ ਵੇਜਸ ਕਹਿੰਦੇ ਆ। ਸਤਾਈ ਡਾਲਰ ਤੇ ਵੀਹ ਸੈਂਟ ਲਈ ਮਿਲਦਾ ਆ। ਇਹ ਤੋਂ ਥੱਲੇ ਜੇ ਕੋਈ ਕੰਮ ਕਰਦਾ ਆ ਜੀ ਟੀ ਏ ਦੇ ਵਿੱਚ, ਉਹ ਸਰਵਾਈਵ ਨਹੀਂ ਕਰ ਸਕਦਾ, ਉਹਨੂੰ ਕਰਜ਼ਾ ਚੁੱਕਣਾ ਪਊਗਾ। ਅੰਟੈਰੀਓ ਦੇ ਵਿੱਚ ਜਿਹੜਾ ਗ੍ਰੇਟਰ ਟੋਰਾਂਟੋ ਏਰੀਆ ਆ, ਉੱਥੇ ਜਿਹੜਾ ਮਿਨੀਮਮ ਵੇਜ ਆ, ਉਹ ਇਹ ਜਿਹੜਾ ਮਤਲਬ ਕੋਈ ਬੰਦਾ ਕਿੰਨਾ ਪੈਸਾ ਉਹਨੂੰ ਲੀਗਲੀ ਦਿੱਤਾ ਜਾਣਾ ਚਾਹੀਦਾ, ਉਹ ਤੋਂ ਘੱਟ ਨਹੀਂ ਦਿੱਤੇ ਜਾ ਸਕਦੇ। ਇੱਕ ਪੈਸਾ ਉੱਥੇ ਇਹ ਆ ਕਿ ਕਿੰਨਾ ਅਸਲ ਦੇ ਵਿੱਚ ਬੰਦੇ ਨੂੰ ਚਾਹੀਦਾ ਆ। ਮਤਲਬ ਹਰ ਸ਼ਹਿਰ ਦਾ ਜਿਹੜਾ ਰਿਕੁਆਇਰਡ ਮਿਨੀਮਮ ਵੇਜ ਆ, ਉਹਦਾ ਮਤਲਬ ਇਹ ਆ ਕਿ ਇਸ ਸ਼ਹਿਰ ਦੇ ਵਿੱਚ ਜੇ ਕਿਸੇ ਬੰਦੇ ਨੇ ਸਰਵਾਈਵ ਕਰਨਾ ਹੋਵੇ, ਮੰਨ ਲਓ ਉਹਨੇ ਬੇਸਿਕ ਰੋਟੀ ਖਾਣੀ ਆ, ਰੋਟੀ ਮਤਲਬ ਖਾਣਾ ਖਾਣਾ ਉਹਨੇ, ਬੇਸਿਕ ਉਹਨੇ ਰਹਿਣਾ ਆ ਤੇ ਬੇਸਿਕ ਉਹਦੀ ਜ਼ਰੂਰਤ ਆ, ਉਹਦੇ ਲਈ ਉਹਨੂੰ ਘੱਟੋ ਘੱਟ ਕਿੰਨੇ ਪੈਸੇ ਕਮਾਉਣੇ ਚਾਹੀਦੇ ਆ, ਉਹ ਹੈਗਾ ਰਿਕੁਆਇਰਡ। ਮੰਨ ਲਓ ਇੱਥੇ ਵੈਨਕੂਵਰ ਦੇ ਵਿੱਚ ਹੋਰ ਆ, ਕਿਸੇ ਹੋਰ ਐਬਸਫੋਰਡ ਦੇ ਵਿੱਚ ਹੋਰ ਆ, ਕੈਲਗਰੀ ਦੇ ਵਿੱਚ ਹੋਰ ਆ, ਟੋਰਾਂਟੋ ਦੇ ਵਿੱਚ ਹੋਰ ਆ, ਹਰ ਸ਼ਹਿਰ ਦਾ ਵੱਖਰਾ ਆ। ਮਹਿੰਗੇ ਸ਼ਹਿਰਾਂ ਦੇ ਵਿੱਚ ਉਹ ਜ਼ਿਆਦਾ ਹੁੰਦਾ ਆ, ਜਿਹੜੇ ਸ਼ਹਿਰ ਥੋੜ੍ਹੇ ਜਿਹੇ ਇੰਟੀਰੀਅਰ ਦੇ ਵਿੱਚ ਹੁੰਦੇ ਆ ਉੱਥੇ ਘੱਟ ਹੁੰਦਾ ਆ। ਇੱਕ ਅਕਤੂਬਰ ਵੀਹ ਸੌ ਬਾਈ ਨੂੰ ਅੰਟੈਰੀਓ ਦੇ ਵਿੱਚ ਜਿਹੜਾ ਮਿਨੀਮਮ ਵੇਜਸ ਆ, ਇਹ ਚਾਲੀ ਸੈਂਟ ਵਧਾ ਦਿੱਤਾ ਗਿਆ ਸੀ, ਸਤਾਰਾਂ ਡਾਲਰ ਤੇ ਸੱਠ ਸੈਂਟ ਇਸ ਵੇਲੇ ਅੰਟੈਰੀਓ ਦੇ ਵਿੱਚ ਮਿਨੀਮਮ ਵੇਜਸ ਜਿਹੜਾ ਹੈਗਾ ਆ। ਸੈਕੰਡ ਹਾਈਐਸਟ ਆ ਕੈਨੇਡਾ ਦੇ ਵਿੱਚ। ਬੀ ਸੀ ਦੇ ਵਿੱਚ ਸਤਾਰਾਂ ਡਾਲਰ ਪਚਾਸੀ ਸੈਂਟ ਆ ਮਿਨੀਮਮ ਵੇਜਸ ਤੇ ਟੋਰਾਂਟੋ ਦੇ ਵਿੱਚ ਜਿਹੜਾ ਅੰਟੈਰੀਓ ਦੇ ਵਿੱਚ ਆ ਉਹ ਸਤਾਰਾਂ ਡਾਲਰ ਸੱਠ ਸੈਂਟ ਆ। ਹੁਣ ਇਹ ਤਾਂ ਹੋ ਗਿਆ ਮਿਨੀਮਮ ਵੇਜਸ, ਮਤਲਬ ਸਰਕਾਰ ਨੇ ਜਿੰਨਾ ਘੱਟ ਤੋਂ ਘੱਟ ਪੈਸਾ ਦੇਣਾ, ਇਹ ਤੋਂ ਘੱਟ ਨਹੀਂ ਦੇ ਸਕਦੀ। ਦੂਜਾ ਕਹਿੰਦੇ ਲਿਵਿੰਗ ਵੇਜਸ। ਲਿਵਿੰਗ ਵੇਜਸ ਦਾ ਜਿਹੜਾ ਮਤਲਬ ਇਹ ਆ ਕਿ ਇੱਕ ਵਰਕਰ ਨੂੰ ਕਿੰਨੀ ਘੱਟੋ ਘੱਟ ਤਨਖਾਹ ਚਾਹੀਦੀ ਆ ਤਾਂ ਕਿ ਉਹ ਆਪਣੀਆਂ ਮੁੱਢਲੀਆਂ ਲੋੜਾਂ ਜਿਹੜਾ ਉਹਨਾਂ ਨੂੰ, ਜਿਵੇਂ ਰੈਂਟ ਆ, ਫੂਡ ਆ, ਟਰਾਂਸਪੋਰਟੇਸ਼ਨ ਆ, ਚਾਈਲਡ ਕੇਅਰ ਆ, ਕੋਈ ਰਿਕ੍ਰੀਏਸ਼ਨ ਆ, ਉਹਨਾਂ ਨੂੰ ਬਿਨਾਂ ਕਰਜ਼ਾ ਚੱਕਿਓਂ ਪੂਰਾ ਕਰ ਸਕੇ, ਉਹਨੂੰ ਲਿਵਿੰਗ ਵੇਜਸ ਕਹਿੰਦੇ ਆ। ਜਿਹਦਾ ਮਤਲਬ ਜਾਂ ਥੋੜ੍ਹੀ ਬਹੁਤੀ ਉਹ ਭਵਿੱਖ ਦੇ ਲਈ ਸੇਵਿੰਗ ਵੀ ਕਰ ਸਕੇ। ਜਿਹੜੀ ਅੰਟੈਰੀਓ ਲਿਵਿੰਗ ਵੇਜ ਨੈਟਵਰਕ ਆ, O L W N, ਉਹਦੇ ਹਿਸਾਬ ਦੇ ਨਾਲ ਜੀ ਟੀ ਏ ਦੇ ਵਿੱਚ ਸਤਾਈ ਡਾਲਰ ਤੇ ਵੀਹ ਸੈਂਟ ਵੀਹ ਸੌ ਪੱਚੀ ਦੇ ਵਿੱਚ ਲਿਵਿੰਗ ਵੇਜਸ ਆ, ਜਿਹਦਾ ਮਤਲਬ ਇਹ ਆ ਕਿ ਨੌ ਡਾਲਰ ਸੱਠ ਸੈਂਟ ਦਾ ਗੈਪ ਆ ਦੋਹਾਂ ਦੇ ਵਿਚਕਾਰ, ਜਿੰਨਾ ਵਰਕਰ ਦੀ ਅਰਨਿੰਗ ਆ ਤੇ ਜਿੰਨਾ ਉਹਨੂੰ ਚਾਹੀਦਾ। ਮਤਲਬ ਜੇ ਕੋਈ ਵਰਕਰ ਸਤਾਈ ਡਾਲਰ ਤੇ ਵੀਹ ਸੈਂਟ ਲਈ ਮਿਲਦਾ ਆ, ਇਹ ਤੋਂ ਥੱਲੇ ਜੇ ਕੋਈ ਕੰਮ ਕਰਦਾ ਆ ਜੀ ਟੀ ਏ ਦੇ ਵਿੱਚ, ਉਹ ਸਰਵਾਈਵ ਨਹੀਂ ਕਰ ਸਕਦਾ, ਉਹਨੂੰ ਕਰਜ਼ਾ ਚੁੱਕਣਾ ਪਊਗਾ। ਜੇ ਘੰਟੇ ਦੇ ਸਤਾਈ ਡਾਲਰ ਵੀਹ ਸੈਂਟ ਨਹੀਂ ਲੈਂਦਾ ਉਹ, ਉਹਨੂੰ ਕਰਜ਼ਾ ਲੈਣਾ ਪਊਗਾ ਜਾਂ ਉਹਦੀ ਕੋਈ ਮਦਦ ਕਰੂਗਾ ਭੈਣ ਭਰਾ ਰਹਿਣ ਦੇ ਵਿੱਚ, ਖਾਣ ਦੇ ਵਿੱਚ, ਅਦਰਵਾਈਜ਼ ਜੀ ਟੀ ਏ ਦੇ ਵਿੱਚ, ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਉਹ ਸਰਵਾਈਵ ਨਹੀਂ ਕਰ ਸਕਦਾ। ਜਿਹੜਾ ਹੁਣ ਦਸ ਡਾਲਰ ਦੇ ਲਗਭਗ ਫਰਕ ਆ, ਜਿਹੜਾ ਸਤਾਰਾਂ ਡਾਲਰ ਸੱਠ ਸੈਂਟ ਜੇ ਉੱਥੇ ਹੈਗੇ ਆ, ਤਾਂ ਉਹ ਨੌਂ ਡਾਲਰ ਸੱਠ ਸੈਂਟ ਦਾ ਇਹਨਾਂ ਦੋਹਾਂ ਦੇ ਵਿਚਕਾਰ ਫਰਕ ਆ ਵੀ ਇਹ ਘੱਟ ਆ, ਜੇ ਇੰਨੇ ਹੋਰ ਉਹਨੂੰ ਪੈਸੇ ਚਾਹੀਦੇ ਆ ਤਾਂ ਜਾ ਕੇ ਉਹਦਾ ਜਿਹੜਾ ਖਰਚਾ ਵਰਚਾ ਆ ਪੂਰਾ ਹੁੰਦਾ ਆ। ਇਹ ਵੀ ਉਹਨਾਂ ਨੇ ਕਿਹਾ ਆ ਕਿ ਸਤਾਰਾਂ ਡਾਲਰ ਸੱਠ ਸੈਂਟ ਟੋਰਾਂਟੋ ਦੇ ਵਿੱਚ ਤੇ ਤੁਸੀਂ ਤਿੰਨ ਡਾਲਰ ਸੱਠ ਸੈਂਟ ਪਰ ਵੀਕ ਜਿਹੜੇ ਆ ਬੇਸਿਕ ਲਿਵਿੰਗ ਕਾਸਟ ਦੇ ਵਿੱਚ ਪਿੱਛੇ ਰਹਿੰਦੇ ਆ। ਹੁਣ ਇਹਦੇ ਨਾਲ ਹੋ ਕੀ ਰਿਹਾ? ਲੋਕ ਸ਼ਹਿਰ ਛੱਡਣਾ ਸ਼ੁਰੂ ਕਰਤਾ ਲੋਕਾਂ ਨੇ। ਰੀਜ਼ਨ ਇਹ ਆ, ਅੱਛਾ ਪਹਿਲੀ ਗੱਲ ਤੇ ਇਹ ਫਰਕ ਕਿਉਂ, ਸਤਾਈ ਡਾਲਰ ਕਿਉਂ ਚਾਹੀਦੇ ਕਿਸੇ ਨੂੰ ਰਹਿਣ ਦੇ ਲਈ? ਕਿਰਾਇਆ ਬਹੁਤ ਆ, ਜਿਹੜਾ ਘਰਾਂ ਦਾ ਕਿਰਾਇਆ ਆ, ਰੈਂਟ ਕਾਸਟ ਬਹੁਤ ਜ਼ਿਆਦਾ ਆ। ਤੀਹ ਤੋਂ ਚਾਲੀ ਪਰਸੈਂਟ ਲਿਵਿੰਗ ਵੇਜਸ ਜਿਹੜਾ ਆ ਉਹ ਇੱਧਰ ਹਾਊਸਿੰਗ ਐਕਸਪੈਂਸਸ ਤੋਂ ਆਉਂਦੀ ਆ। ਸੌ ਡਾਲਰ ਕਮਾਉਂਦਾ, ਤੀਹ ਡਾਲਰ ਉਹਦੇ ਰੈਂਟ 'ਚ ਹੀ ਜਾ ਰਹੇ ਆ। ਤੇ ਰੈਂਟ ਪ੍ਰਾਈਸ ਜਿਹੜੇ ਆ ਉਹ ਇੰਨੀ ਤੇਜ਼ੀ ਨਾਲ ਵਧੇ ਆ ਪਿਛਲੇ ਸਮੇਂ ਦੇ ਵਿੱਚ। ਦੂਜਾ ਜਿਹੜੀਆਂ ਫੂਡ ਪ੍ਰਾਈਸਿਸ ਨੇ ਉਹ ਵੱਧ ਗਏ ਆ। ਹੁਣ ਦੂਜੇ ਜਿਹੜੇ ਰੀਜਨਲ ਲਿਵਿੰਗ ਵੇਜਸ ਹੈਗੇ ਆ, ਔਰ ਅੰਟੈਰੀਓ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਇਲਾਕੇ ਦੇ ਹਿਸਾਬ ਨਾਲ ਆ ਇਹ, ਜੀ ਟੀ ਏ ਦੇ ਵਿੱਚ ਸਤਾਈ ਡਾਲਰ ਵੀਹ ਸੈਂਟ ਆ। ਜੇ ਤੁਸੀਂ ਬਰੂਸ ਗ੍ਰੇ ਜਾਂ ਉਧਰਲੇ ਪਾਸੇ ਪਰਥ ਵਾਲੇ ਪਾਸੇ ਚਲੇ ਜਾਂਦੇ, ਉੱਥੇ ਚੌਵੀ ਡਾਲਰ ਸੱਠ ਸੈਂਟ ਆ। ਆਟਵਾ ਦੇ ਵਿੱਚ ਤੇਈ ਡਾਲਰ ਚਾਲੀ ਸੈਂਟ ਆ। ਹਮਿਲਟਨ ਦੇ ਵਿੱਚ ਬਾਈ ਡਾਲਰ ਸੱਠ ਸੈਂਟ ਆ। ਜਿਹੜਾ ਸਾਊਥ ਵੈਸਟ ਆ, ਸਾਰਨੀਆ, ਵਿੰਡਸਰ, ਉੱਥੇ ਜੇ ਤੁਸੀਂ ਰਹਿੰਦੇ ਆ ਤਾਂ ਤੁਹਾਨੂੰ ਇੱਕੀ ਡਾਲਰ ਪੰਜਾਹ ਸੈਂਟ ਚਾਹੀਦੇ ਆ ਆਪਣੇ ਰਹਿਣ ਦੇ ਲਈ। ਤੇ ਜੇ ਨਾਰਥ ਅੰਟੈਰੀਓ ਦੇ ਵਿੱਚ ਚਲੇ ਜਾਂਦੇ, ਉੱਥੇ ਇੱਕੀ ਡਾਲਰ ਦਸ ਸੈਂਟ ਚਾਹੀਦੇ ਆ। ਸੋ ਹੁਣ ਲੋਕਾਂ ਨੇ ਕੀ ਕਰਨਾ ਸ਼ੁਰੂ ਕਰ ਦਿੱਤਾ ਕਿ ਜਿੱਥੇ ਲਿਵਿੰਗ ਵੇਜਸ ਘੱਟ ਆ, ਜਿੱਥੇ ਖਰਚਾ ਘੱਟ ਆ, ਲੋਕ ਉਧਰ ਨੂੰ ਮੂਵ ਹੋਣਾ ਸ਼ੁਰੂ ਹੋ ਗਏ। ਸੋ ਇਹਨੂੰ ਜੀ ਟੀ ਏ ਨੂੰ ਛੱਡ ਕੇ ਲੋਕਾਂ ਨੇ ਸਸਤੀਆਂ ਥਾਵਾਂ ਦੇ ਉੱਤੇ ਜਾਣਾ ਸ਼ੁਰੂ ਕਰ ਦਿੱਤਾ। ਜਿਹੜਾ ਰੈਂਟ ਜਿਹੜਾ ਹੈਗਾ ਇੱਕ ਬੈੱਡਰੂਮ ਦਾ, ਉਹਨੂੰ ਲੈ ਕੇ ਤੇ ਵੱਖ-ਵੱਖ ਤਰੀਕੇ ਦਾ ਜਿਹੜਾ ਇਸ ਵੇਲੇ ਲੋਕਾਂ ਦੇ ਅੰਦਾਜ਼ੇ ਆ, ਤੇ ਓਨਾ ਜ਼ਿਆਦਾ ਜਿਹੜਾ ਨਹੀਂ ਹੋ ਰਿਹਾ, ਓਨਾ ਜ਼ਿਆਦਾ ਮਿਨੀਮਮ ਵੇਜਸ ਨਹੀਂ ਮਿਲ ਰਿਹਾ ਜਿੰਨਾ ਅਸਲ ਦੇ ਵਿੱਚ ਇਹਨਾਂ ਥਾਵਾਂ ਦੇ ਉੱਤੇ ਰਹਿਣ ਦੇ ਲਈ ਚਾਹੀਦਾ ਆ। ਤੇ ਇਹ ਇੱਕ ਬਹੁਤ ਵੱਡਾ ਸੰਕਟ ਇਕੱਲੇ ਜੀ ਟੀ ਏ ਦੇ ਵਿੱਚ ਨਹੀਂ, ਹੋਰ ਵੀ ਵੱਡੇ ਸ਼ਹਿਰਾਂ ਦੇ ਵਿੱਚ ਇਸੇ ਤਰੀਕੇ ਨਾਲ ਦੱਸਿਆ ਜਾ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।